ਲਓ, ਗੰਢਾ ਲਓ ਜੁੱਤੀਆਂ ਹੁਣ। ਇਹ ਕਹਿੰਦਾ ਮੈਂ ਜੁੱਤੀਆਂ ਗੰਢਾ ਗੰਢੂੰਗਾ ਹੁਣ, ਮੋਚੀ ਬਣ ਗਿਆ ਵਾ। ਦੇਖ ਲਓ ਕੈਂਡੀ, ਕੈਂਡੀ ਦੀ ਕਮੇਡੀ। ਕਹਿੰਦਾ ਮੈਂ ਮੋਚੀ ਬਣ ਕੇ ਹੁਣ ਜੁੱਤੀਆਂ ਲਿਆਉਂਗਾ, ਨਾਲੇ ਮਾਰੂੰਗਾ ਵੀ ਸਾਰਿਆਂ ਦੇ। ਦੇਖ ਲਓ ਭਾਈ ਕੈਂਡੀ ਜਿਹੜਾ ਲੱਗਿਆ ਹੋਇਆ ਵਾ ਹੁਣ ਮੋਚੀ ਬਣ ਕੇ ਡਰਾਮਾ ਕਰਨ।
ਆ ਵੇ ਤੂੰ ਬਿਲਕੁਲ ਇੱਕ ਠੀਕ ਆ, ਮੈਂ ਕਿਹਾ ਹੁਣ ਕੱਲ ਹੀ ਖਰਾਬ ਕਰਨਾ, ਇੱਕ ਪੈਰ ਮਾੜਾ ਹੈਗਾ।
ਯਾਰ ਇਹਦੇ ਤੇ ਬਹੁਤੀ ਹਾਲਤ ਮਾੜੀ ਐ, ਇਹਨੂੰ ਪਾ ਥੱਲੇ ਰੱਖ ਦੇ ਤੇ ਤੁਸੀਂ ਪਰਾਂ ਪਰਾਂ ਆ ਜਾਓ, ਥੋੜਾ ਪਰਾਂ ਆ ਜਾਓ ਯਾਰ।
ਕਿਹੜੀ ਗੱਲੋਂ?
ਓਏ ਹਵਾ ਆਉਣ ਦੋ ਉਹਨੂੰ ਮਸਾ, ਉਹ ਆਖਰੀ ਸਾਵਾਂ ਤੇ ਆ ਯਾਰ। ਇਹ ਠੀਕ ਕਰਾਉਣੀ ਆ?
ਆਹੋ ਯਾਰ, ਇਹ ਚੱਪਲ ਠੀਕ ਕਰਾਉਣੀ ਆ।
ਇਹ ਜਗਨੋਂ ਹਟ ਗਈ ਆ।
ਇਹ ਯਾਰ ਥੋੜਾ ਜਿਹਾ ਪਾਟਾ ਉਹਦੇ ਚੈੱਕ ਕਰੀਏ ਭਲਾ, ਆਪਣੇ ਹਿਸਾਬ ਨਾਲ ਵੇਖ ਭਲਾ।
ਹਾਂਜੀ, ਇਹ ਭਾਜੀ ਥੋੜਾ ਪਾਟਾ ਵਾ, ਇਹ ਤੇ ਐ ਲੱਗਣੇ ਜਿੱਦਾਂ ਗੋਲੀਆਂ ਚੱਲੀਆਂ ਵਾ।
ਆਹੋ। ਓ ਯਾਰ ਪਾਗਲ ਹੋ ਗਿਆ ਤੂੰ।
ਆਲਸਾ ਹਾਂ ਕਰੀਏ ਪਾ, ਤੇਰਾ ਮੂੰਹ ਲੱਭੂਗਾ ਵਿੱਚ ਬੂਟ ਦੇ।
ਓਹ, ਹੋਰ ਭਾ ਇਕੱਲੇ ਬੈਠੇ ਹੋ?
ਉਹ ਕੱਲੇ ਕਿੱਥੇ ਬੈਠੇ ਆ, ਤੈਨੂੰ ਪੰਚਾਇਤ ਲੱਭਣ ਨਹੀਂ ਡਈ ਮਗਰ।
ਨਹੀਂ, ਉਹ ਤੇਰੀ ਗੱਲ ਠੀਕ ਆ, ਮੈਂ ਵੈਸੇ ਹੀ ਸਰਸਰੀ ਜੀ ਗੱਲ ਕੀਤੀ ਯਾਰ।
ਦੱਸੋ ਭਾਜੀ। ਕਰ ਦਿੰਦੇ ਬਾ, ਕਰ ਦਿੰਦੇ।
ਯਾਰ ਆਹ ਦੇਖੀ ਭਾ, ਆਹ ਮੇਰਾ ਬੂਟ ਆ, ਆਹ ਠੀਕ ਆ ਬਿਲਕੁਲ।
ਹਾਂਜੀ ਹਾਂਜੀ, ਬੂਟ ਆ।
ਆਹ ਭਾ ਦੂਜਾ ਬੂਟ ਆ, ਇਹ ਯਾਰ ਥੋੜਾ ਜਿਹਾ ਪਾਟਾ ਉਹਦੇ ਚੈੱਕ ਕਰੀਏ ਭਲਾ, ਆਪਣੇ ਹਿਸਾਬ ਨਾਲ ਵੇਖ ਭਲਾ।
ਹਾਂਜੀ, ਇਹ ਭਾਜੀ ਥੋੜਾ ਪਾਟਾ ਵਾ, ਇਹ ਤੇ ਐ ਲੱਗਣੇ ਜਿੱਦਾਂ ਗੋਲੀਆਂ ਚੱਲੀਆਂ ਵਾ।
ਆਹੋ। ਓ ਯਾਰ ਪਾਗਲ ਹੋ ਗਿਆ ਤੂੰ, ਗੋਲੀਆਂ ਚੱਲੀਆਂ ਕੀ ਹੁੰਦੀਆਂ ਯਾਰ? ਉਹ ਆਹ ਵੇ ਤੂੰ ਬਿਲਕੁਲ ਇੱਕ ਠੀਕ ਆ, ਮੈਂ ਕਿਹਾ ਹੁਣ ਕੱਲ ਹੀ ਖਰਾਬ ਕਰਨਾ, ਇੱਕ ਪੈਰ ਮਾੜਾ ਹੈਗਾ।
ਯਾਰ ਇਹਦੇ ਤੇ ਬਹੁਤੀ ਹਾਲਤ ਮਾੜੀ ਐ, ਇਹਨੂੰ ਪਾ ਥੱਲੇ ਰੱਖ ਦੇ ਤੇ ਤੁਸੀਂ ਪਰਾਂ ਪਰਾਂ ਆ ਜਾਓ, ਥੋੜਾ ਪਰਾਂ ਆ ਜਾਓ ਯਾਰ।
ਕਿਹੜੀ ਗੱਲੋਂ?
ਓਏ ਹਵਾ ਆਉਣ ਦੋ ਉਹਨੂੰ ਮਸਾ, ਉਹ ਆਖਰੀ ਸਾਵਾਂ ਤੇ ਆ ਯਾਰ।
ਉਹ ਭਰਾ ਉਹ ਬੂਟ ਆ ਕਿ ਮਰੀਜ਼ ਆ ਯਾਰ? ਸਾਵਾਂ ਤੇ ਆਹ ਕਿਹੋ ਜਿਹੀਆਂ ਗੱਲਾਂ ਕਰਦੇ ਆ ਤੂੰ?
ਨਹੀਂ ਭਾ, ਬੂਟ ਨਾ ਤੇਰਾ ਆਲਮੋਸਟ ਖਤਮ ਆਏ। ਇਹ ਤੁਸੀਂ ਹਾਲਤ ਵੇਖੋ ਨਾ ਇਹਦੀ, ਆ ਵੇਖ ਯਾਰ, ਆ ਵੇ, ਇਹਦੀ ਸੱਟ ਹੀ ਨਹੀਂ ਰਹੀ ਯਾਰ।
ਕੀ ਹਾਲਤ ਨੂੰ ਕੀ ਹੋਇਆ? ਹਾਂ ਉਹ ਉਹ ਹਾਂ ਉਹ ਤੂੰ ਪਾਗਲ ਹੋ ਗਿਆ ਭਰਾ,
ਤੂੰ ਚੁੱਕ ਕੇ ਪਤਾ ਨਹੀਂ ਕਿੱਥੋਂ ਲੈ ਆਇਆ ਵਾ ਇਹਨੂੰ।
ਸੱਟ ਮਾਰ ਕੇ ਕੌਣ ਚੈੱਕ ਕਰਦਾ ਹੁੰਦਾ ਵਾ ਬੂਟ?
ਨਹੀਂ ਭਾ, ਮੇਰੀ ਸੁਣ ਗੱਲ, ਤੇਰਾ ਬੂਟ ਇਦਾਂ ਦਾ ਵਾ ਤੇ ਤੇਰੀਆਂ ਜਰਾਬਾਂ ਕਿੱਦਾਂ ਦੀਆਂ ਹੋਣਗੀਆਂ?
ਹਾਂ ਉਹ ਤੂੰ ਜਰਾਬਾਂ ਤੇ ਕਿੱਥੇ ਚੱਲ ਗਿਆ ਭਰਾ? ਉਹ ਤੂੰ ਇਹਨੂੰ ਗੰਢਣ ਵਾਲੀ ਗੱਲ ਕਰ।
ਹੈਂ,
ਹਾਂ
ਇਹ ਚ ਕੀ ਜਾਨਵਰ ਮਰਿਆ ਕੋਈ? ਨਹੀਂ ਮੇਰੀ ਮੰਨੋ ਭਾ, ਇਹਨੂੰ ਰਿਟਾਇਰ ਕਰੋ, ਇਹਦੀ ਪੈਨਸ਼ਨ ਬਹਿ ਕੇ ਖਾਓ।
ਹਾਂ ਉਹ ਭਰਾ ਇਹਨੂੰ ਗੰਢਣ ਵਾਲੀ ਗੱਲ ਕਰ ਯਾਰ।
ਇਹ ਕੱਢਿਆ ਕਿੱਥੋਂ ਆ ਭਾ ਇਹਦਾ? ਤੇ ਇਹਨੂੰ ਤਾਂ ਕਿਸੇ ਨੇ ਬਾਂਦਰ ਕਿੱਲੇ 'ਚ ਨਹੀਂ ਲੈਣਾ। ਤੂੰ ਮੇਰੇ ਵੱਲ ਲੈ ਆਇਆ ਵਾ।
ਉਹ ਤੂੰ ਯਾਰ ਗੰਢ ਇਹਨੂੰ,
ਤੈਨੂੰ ਦੱਸਿਆ ਕਿੰਨੇ ਮੇਰੇ ਬਾਰੇ ਵੀ ਉੱਥੇ ਬੈਠਾ ਵਾ? ਮੈਂ ਚੱਲ ਜਾਣਾ ਸੀ ਉਹਨੂੰ ਜੇ ਤੂੰ ਆਉਣਾ ਹੁੰਦਾ ਤੇ। ਆ ਫੜ ਯਾਰ ਇਹਨੂੰ।
ਕਮਾਲ ਕਰਨਾ, ਇਹਨੂੰ ਟਾਂਕੇ ਲਾ ਜਿਹੜੇ ਕੰਮ ਤੇਰਾ ਕਰਨ ਵਾਲਾ।
ਉਹ ਯਾਰ ਟਾਂਕੇ ਨਹੀਂ ਲੱਗਣੇ ਇਹਨੂੰ, ਮੇਰੇ ਹਿਸਾਬ ਨਾਲ ਤੇ ਪੱਟੀ ਕਰਨੀ ਪੈਣੀ ਆ ਯਾਰ। ਇੱਧਰ ਵੇਖ ਨਾ, ਕਿੱਥੇ ਕਿੱਥੇ ਟਾਂਕਾ ਲਾਦਾ ਦੱਸ ਮੈਨੂੰ।
ਇੱਥੇ ਯਾਰ, ਇੱਥੇ ਨਵੀਂ ਕੋਈ ਚਿਪਰੀ ਰੱਖ ਕੇ ਤੈਨੂੰ ਇੱਥੇ ਟਾਂਕਾ ਲਾ ਦੇ ਤੂੰ। ਅੱਜ ਕੱਲ ਵੈਸੇ ਵੀ ਸਟਾਈਲ ਆ ਉਹ, ਤੂੰ ਲਾ ਦੇ ਇਹਨੂੰ। ਮੈਂ ਹੰਡਾਉਣੇ ਯਾਰ, ਇੱਕ ਵਿਆਹ ਹੋਰ ਵੇਖਣਾ ਇਹ ਪਾ ਕੇ।
ਇਹਨੂੰ ਡਾਕਟਰ ਕੋਲ ਲੈ ਜਾ, ਬੈਂਡ ਲਵਾ ਲਓ ਉੱਤੇ। ਉਹ ਯਾਰ ਇੱਥੋਂ ਕੀ ਬੂਟ ਤੂੰ ਹੀ ਖਾ ਲਿਆ ਸੀ ਇਹ?
ਉਹ ਭਰਾ
ਹੈਂ,
ਉਹ ਭਰਾ ਜਿੰਨੀ ਤੂੰ ਬੇਇੱਜ਼ਤੀ ਕਰ ਛੱਡੀ ਆ, ਮੈਨੂੰ ਲੱਗਦਾ ਤੂੰ ਮੋਚੀ ਐ ਨਹੀਂ ਆ ਖਰੇ।
ਇਹਦਾ ਥੱਲਾ ਵੀ ਮਾੜਾ ਵਾ।
ਥੱਲੇ ਨੂੰ ਕੀ ਕਰਨਾ ਤੂੰ, ਗੰਢ ਦੇ ਉੱਤੋਂ ਯਾਰ।
ਇਹਨੂੰ ਪਤਾ ਕੀ ਕਰੋ, ਉਹ ਟਰੱਕਾਂ ਦੇ ਮਗਰ ਨਹੀਂ ਲਮਕਾਏ ਹੁੰਦੇ, ਉੱਥੇ ਦੋ ਇਹਨੂੰ।
ਹਾਂ ਆਹੋ,
ਲੈ ਜਾਓ ਮੇਰਾ ਵੀਰ। ਯਾਰ ਇਹਨੂੰ ਸਟਾਰਟ ਕਿੱਥੋਂ ਕਰਾਂ ਮੈਂ ਤੇ ਸ਼ੁਰੂ ਕਿੱਧਰੋਂ ਕਰਾਂ? ਭਾ ਤੂੰ ਮੇਰੇ ਨਾਲ ਹੀ ਆ ਜਾ, ਹੈਲਪ ਕਰਾ ਦੇ ਯਾਰ।
ਮੇਰੀ ਗੱਲ ਸੁਣ, ਪੱਲਾ ਥੱਲਿਓਂ ਜ਼ਿਆਦਾ ਹਿਲਦਾ ਵਾ, ਵੇਖ ਤੂੰ ਉਧੜਿਆ ਵਾ।
ਆਹੋ, ਥੱਲੇ ਪਲਾਈ ਨਾ ਲਾਦਾ ਇਹਦੇ।
ਇਹਨੂੰ ਸਾਰੇ ਨੂੰ ਕਿੱਲ ਲਾ ਦੇ ਪਹਿਲੇ ਤੂੰ। ਉਹ ਯਾਰ ਇਹ ਅਲਮਾਰੀ ਹੈ ਯਾਰ, ਪਲਾਈ ਲਾਉਣੀ ਹੈ ਥੱਲੇ ਤੂੰ।
ਨਹੀਂ ਮੇਰੀ ਸੁਣ ਗੱਲ ਭਾ, ਇਹ ਕੋ ਸੁਣਿਆ ਤੂੰ ਵੀ ਲੱਕੀ ਜੁੱਤੀ ਹੁੰਦੀ ਆ, ਇਹ ਅਨਲੱਕੀ ਆ, ਇਹਦਾ ਕੋਈ ਫਾਇਦਾ ਨਹੀਂ ਤੇਰੀ ਜ਼ਿੰਦਗੀ 'ਚ ਭਾ, ਇਹ ਕਲੇਸ਼ ਹੀ ਆ ਤੇਰਾ।
ਹਾਂ ਆਹੋ ਆਹੋ, ਐਡਾ ਘੈਂਟ ਬੂਟ ਆ, ਤੂੰ ਕਹਿੰਦਾ ਅਨਲੱਕੀ ਆ।
ਯਾਰ ਇਹ ਬੰਨਾ ਹੀ ਨਹੀਂ ਆ ਭਾ, ਇਹਨੂੰ ਲੈ ਜਾਓ ਕਿਤੇ ਯਾਰ।
ਉਹ ਜਾ ਯਾਰ, ਇਹਨੂੰ ਬਣਾ ਕੇ ਦੇ
ਬਣਾ ਕੇ ਮੈਂ ਇਹਨੂੰ ਕਿੱਥੋਂ ਦਵਾਂ? ਇਹਦੀ ਸਬਜ਼ੀ ਬਣਾ ਕੇ ਖਾ ਲਓ, ਹਾਂ ਕੜ੍ਹੀ 'ਚ ਪਾ ਲਿਓ ਇਹਨੂੰ।
ਯਾਰ। ਇਹ ਪਕੌੜਾ ਯਾਰ, ਇਹ ਕੜ੍ਹੀ ਚ ਪਾ ਲਿਓ ਯਾਰ। ਤੂੰ ਕਿਹੋ ਜਿਹੀਆਂ ਗੱਲਾਂ ਕਰਦਾ ਵਾ?
ਮੇਰੀ ਸੁਣੋ ਗੱਲ ਭਾ,
ਮੈਨੂੰ ਤੇ ਭਰਾ ਤੇਰਾ ਨਹੀਂ ਸਮਝ ਆਉਂਦਿਆ।
ਯਾਰ ਤੇ ਯਾਰ ਵੇਖਦੇ ਆ
ਭਾ ਇਹ ਗੱਲ ਦੱਸ ਨਾਲੇ ਨਾਲ
ਯਾਰ, ਇਹ ਵੀ ਬੜਾ ਮੁਸ਼ਕਿਲ ਆ ਜਿਹਾ, ਕੀ ਗੱਲ ਹੋ ਗਈ ਇਹਨੂੰ ਯਾਰ?
ਉਹ ਚੱਟ ਕੇ ਵੇ, ਖੱਟਾ ਵੀ ਆ ਥੋੜਾ ਥੋੜਾ ਬੂਟ ਆ ਯਾਰ।
ਇਹਦੀ ਮੇਰੀ ਗੱਲ ਸੁਣ, ਪਤਾਵਾ ਕਿਹੜਾ ਪਾਈਏ ਇਹਨੂੰ?
ਹਾਂ, ਇਹਨੂੰ ਇਹੋ ਜਿਹਾ ਪਤਾਵਾ ਪਾ।
ਇਹ ਯਾਰ ਮੇਰੀ ਗੱਲ ਸੁਣ, ਬੂਟ ਘੱਟ ਲੱਗਣ ਡਿਆ, ਇਹ ਸੈਂਡਲ ਲੱਗਣ ਡਿਆ ਵਾ। ਹੈਂ ਇਹ ਬੂਟ ਕਿੱਧਰੋਂ ਆ ਯਾਰ? ਇਹ ਇਹ ਕਿੰਨੇ ਦਾ ਲਿਆ ਸੀ ਭਾਜੀ?
ਭਰਾ ਇਹ ਸਾਢੇ ਚਾਰ ਸੌ ਦੇ ਲਏ ਸੀ ਯਾਰ ਉਦੋਂ,
ਸਾਢੇ ਚਾਰ ਸੌ ਦੇ ਲਏ। ਕਿਦੋਂ ਲਏ ਸੀਗੇ?
ਉਹ ਜਦੋਂ ਨੋਟਬੰਦੀ ਨਹੀਂ ਹੋਈ ਉਹ ਤੋਂ ਸਾਲ ਕੁ ਪਹਿਲੇ ਲਏ ਸੀ।
ਆਹੋ, ਉਹ ਯਾਰ ਨੋਟ ਵੀ ਬੰਦ ਹੋ ਗਏ, ਇਹ ਬੰਦ ਨਹੀਂ ਹੋਇਆ ਉਦੋਂ ਦਾ। ਮੈਂ ਤੇ ਕਹਿੰਦਾ ਇਹਨੂੰ ਦਫਾ ਹੀ ਕਰੋ।
ਹਾਂ
ਹੂੰ, ਹੋਰ ਇਹਦਾ ਕੋਈ ਹੱਲ ਨਹੀਂ ਜੇ। ਪਾਉਣਾ ਵਾ
ਆਹੋ ਯਾਰ, ਠੀਕ ਕਰਕੇ ਦੇ ਯਾਰ ਤੂੰ।
ਇਹ ਨਹੀਂ ਹੋਣਾ ਭਾਜੀ, ਇਹਨੂੰ ਥੋੜੀ ਵਾਹੁਣੀ ਪੈਣੀ ਭਾ।
ਆਹੋ ਯਾਰ, ਕਰ ਜੋ ਵੀ ਤੇਰਾ ਕੰਮ ਆਪਣੇ ਹਿਸਾਬ ਨਾਲ ਕਰ। ਭਾ ਆਹ ਇੱਕ ਗੱਲ ਦੱਸ ਯਾਰ, ਇਹਦੇ ਸਾਰੇ ਵਾਲ ਝੜੇ ਆ, ਕੋਈ ਪਰੇਸ਼ਾਨੀ ਨਹੀਂ?
ਹਾਂ ਉਹ ਯਾਰ ਇਹਦੇ ਵੀ ਤੇ ਝੜੇ ਆ ਵਾਲ, ਤੈਨੂੰ ਕੋਈ ਦੁੱਖ ਦੇਣ ਡਿਆ ਮਗਰੋਂ?
ਉਹ ਭਰਾ ਚੱਲ ਕੰਮ ਕਰ ਯਾਰ, ਤੂੰ ਤੇ ਗਾਲੀ ਪੈ ਗਿਆ ਮੇਰੇ
ਹੋਰ ਕੀ ਕਰਨਾ ਇਹਦਾ?
ਯਾਰ। ਐਦਾਂ ਵਾ ਭਾ, ਇਹਨੂੰ ਨਾ ਤਸਮੇ ਨਵੇਂ ਪਾ ਦੇ ਯਾਰ, ਆ ਨਹੀਂ ਤਸਮੇ ਚੰਗੇ ਦੇ।
ਹੂੰ ਨਹੀਂ ਭਾ, ਇਹਦੇ ਛੇਕ ਖੁੱਲੇ ਆ, ਉਹ ਘਰ ਤੁਹਾਡੇ ਭਾਪੇ ਦੇ ਪਜਾਮੇ 'ਚ ਨਾਲਾ ਹੋਣਾ, ਉਹ ਪਾ ਲਿਓ।
ਹਾਂ ਉਹ ਯਾਰ ਤੂੰ ਕਿਹੋ ਜਿਹੀਆਂ ਗੱਲਾਂ ਕਰਨ ਦਿਆ ਯਾਰ, ਤੇਰੇ ਕੋਲ ਤਸਮੇ ਪਾ ਯਾਰ ਇਹ ਚ।
ਯਾਰ ਤਸਮੇ ਇਹ ਬੂਟ ਨੂੰ ਹੁੰਦੇ ਨਹੀਂ ਭਾ, ਚੈਲਸੀਆ ਵਾ ਇਹ, ਚੈਲਸੀਆ ਹੁੰਦਾ ਵਾ, ਇਹਨੂੰ ਨਹੀਂ ਤਸਮੇ ਪੈਂਦੇ, ਇਹਨੂੰ ਲਾਂਤਾਂ ਹੀ ਪੈਂਦੀਆਂ ਵਾ।
ਹੂੰ ਅੱਛਾ, ਉਹ ਭਰਾ ਦੇ ਦੇ, ਮੈਂ ਲਾ ਲਿਆ ਹਿਸਾਬ ਤੇਰਾ, ਇਹ ਤੇਰੇ ਕੋਲ ਠੀਕ ਨਹੀਂ ਹੋਣਾ। ਆ ਚੱਪਲ ਆ, ਚੱਲ ਆਹੀ ਗੰਢ ਦੇ, ਤੇਰੇ ਕੋਲ ਬੂਟ ਬਣਨੇ ਵੀ ਨਹੀਂ, ਮੈਂ ਲਾ ਲਿਆ ਹਿਸਾਬ।
ਇਹ ਠੀਕ ਕਰਾਉਣੀ ਆ, ਇਹ ਜਗਨੋਂ ਹਟ ਗਈ ਆ
ਆਹੋ ਯਾਰ, ਇਹ ਚੱਪਲ ਠੀਕ ਕਰਾਉਣੀ ਆ। ਓਏ ਜਗਨੋਂ ਹਟਣ ਨੂੰ ਇਹ ਬਲਬ ਆ ਯਾਰ, ਕਿਹੋ ਜਿਹੀਆਂ ਗੱਲਾਂ ਕਰਨ ਦਿਆਂ ਤੂੰ।
ਯਾਰ। ਇਹਦਾ ਪਿਛਲਾ ਹਿੱਸਾ ਕਿੱਥੇ ਆ ਭਾ? ਇਹ ਕੀ ਅੱਡੀਆਂ ਤੇ ਤੁਰਦੇ ਰਹੇ ਜੇ?
ਉਹ ਨਹੀਂ ਯਾਰ, ਥੋੜਾ ਮੇਰੀ ਚਾਲ ਪੁੱਠੀ ਆ ਤੇ ਇਸ ਕਰਕੇ ਪਿੱਛੋਂ ਘਸ ਜਾਂਦੀ ਆ।
ਪੁੱਠੀ ਚਾਲ ਤੂੰ ਸਲੇਡਾ ਵਾ ਤੂੰ, ਮੈਨੂੰ ਤੇ ਡਰ ਆਉਣ ਡਿਆ ਯਾਰ ਤੇਰੇ ਤੋਂ।
ਤੂੰ ਤੁਰਨ
ਉਹ ਗੱਲ ਜਾ ਚੱਲ ਜਾ ਭਰਾ ਤੂੰ,
ਉਹ ਤੂੰ ਮੇਰੀ ਗੱਲ ਸੁਣ, ਉਹ ਭਰਾ ਤੂੰ ਇੱਥੋਂ ਉੱਠ ਕਿ ਹੋਰ ਨੂੰ ਬਹਿ ਲੈਂਦੇ ਇੱਥੇ, ਕਿਹਨੂੰ ਕੰਮ ਕਰ, ਤੂੰ ਤੇ ਐਵੇਂ ਜਗ੍ਹਾ ਘੇਰੀ ਇੱਥੇ।
ਮੈਂ ਜਗ੍ਹਾ ਕਦੀ ਘੇਰੀ, ਜਗ੍ਹਾ ਤੇ ਤੂੰ ਘੇਰੀ ਆਣ ਕੇ ਯਾਰ।
ਤੇ ਯਾਰ ਤੂੰ ਕੰਮ ਹੀ ਨਹੀਂ ਕਰਕੇ ਦੇਣ ਦਿਆ ਕੋਈ।
ਹਾਂ ਚੱਪਲ ਵਾ ਕੋਈ, ਇਹਨੂੰ ਤੇ ਪਹਿਲੋਂ ਕਿਸੇ ਨੇ ਗੰਢਿਆ ਵਾ ਤੇ ਮੈਂ ਕੀ ਗੰਢਾਂ?
ਆਹੋ ਉਹ ਭਰਾ ਮੇਰੀ ਗੱਲ ਸੁਣ, ਇਹਨੂੰ ਸਟੈਪ ਪਾ ਦੇ, ਇਹਨੂੰ ਸਟੈਪ ਹੀ ਪਾ ਦੇ ਚੱਲ।
ਹੈਂ ਮੇਰੇ ਜਾਣਾ ਤੇਰੇ ਮੂੰਹ ਤੇ ਸਕ੍ਰੈਚ ਪਾ ਦੇਣੇ ਮੈਂ।
ਪਾਦਾ।
ਉਹ ਤੂੰ ਭਰਾ ਗੱਲ ਸੁਣ, ਤੂੰ ਮੋਚੀ ਆ, ਤੈਨੂੰ ਗੰਢ ਦੇ, ਤੂੰ ਲੜਨ ਕਾਲੀ ਪੈਣ ਦਿਆ ਮੇਰੇ ਨਾਲ?
ਉਹ ਯਾਰ ਇਹ ਤੇ ਕਿਸੇ ਦੇ ਵੱਜਣੀ ਵੀ ਨਹੀਂ ਆ, ਇਹਦੇ ਆਪਣੇ ਵੱਜ ਜਾਣੀ ਆ।
ਆਓ ਲੈ, ਤੂੰ ਛੱਤਰ ਖਾਂਦਾ ਏਡਾ ਹੋਇਆ ਵਾ।
ਇਹ ਤੂੰ ਕਿੱਥੋਂ ਲਿਆਇਆ ਕੱਢ ਕੇ ਯਾਰ? ਇੰਨਾ ਮਾੜੀ ਚੱਪਲ ਮੇਰੇ ਕੋਲ ਵੀ ਹੈ ਨਹੀਂ ਕੋਈ, ਵੇਖ ਲਾ। ਉਹ ਪਾ ਇਹੋ ਜਿਹੀ ਚੱਪਲ ਭਲਾ ਕਿੱਥੇ ਹੁੰਦੀ ਆ?
ਹਾਂ।
ਜਿਹੜਾ ਜੁੱਤੀਆਂ ਦਾ ਹਾਰ ਨਹੀਂ ਹੁੰਦਾ, ਮੇਨ ਚੱਪਲ ਹੁੰਦੀ ਵਿੱਚ।
ਆਹੋ, ਤੇਰੇ ਪਾ ਦੀਏ ਬਣਾ ਕੇ ਆਪਾਂ।
ਉਹ ਯਾਰ ਮੇਰੇ ਨਾਲ ਪਾਓ ਤੁਸੀਂ, ਮੇਰਾ ਵੀਰ ਇੱਥੋਂ ਜਾਓ ਯਾਰ।
ਉਹ ਜਿੰਨਾ ਤੈਨੂੰ ਤਜਰਬਾ ਜੁੱਤੀਆਂ ਵਾਲੇ ਹਾਰ ਦਾ, ਮੈਨੂੰ ਲੱਗਦਾ ਤੇਰੇ ਪੈਂਦੇ ਰਹੇ ਆ। ਇਹ ਉਹੀ ਤੇ ਨਹੀਂ ਇਕੱਠੇ ਕੀਤੇ ਕਿਤੇ ਤੂੰ?
ਆਹੋ। ਉਹ ਨਹੀਂ ਭਾਜੀ, ਇਹ ਕਰੀ ਪਏ ਸੀਗੇ
ਆਹੋ, ਤੇ ਫੋਨ ਦੀ ਤੂੰ ਦੁਕਾਨ ਖੋਲ ਲਈ।
ਤੇ ਕੀ ਕਰਨਾ ਸੀ ਭਾ ਫਿਰ?
ਮੇਰੀ ਗੱਲ ਸੁਣ, ਤੂੰ ਗੱਲਾਂ ਬਹੁਤੀਆਂ ਕਰਦਾ, ਤੂੰ ਆ ਵੀ ਰਹਿਣ ਦੇ ਭਰਾ, ਮੈਂ ਲਾ ਲਿਆ ਹਿਸਾਬ ਤੇਰਾ। ਪਾਲਸ਼ ਕਰਨੀ ਆਉਂਦੀ ਆ, ਨਹੀਂ ਗੰਢਣਾ ਆਉਂਦਾ ਤੇ?
ਪਾਲਸ਼ ਯਾਰ ਹੁੰਦੀ ਆ, ਬੁਰਸ਼ ਰੱਖੇ ਆ, ਕਿਹੜੇ ਦੰਦਾਂ ਵਾਲੇ ਰੱਖੇ ਆ?
ਤੇ ਲੈ ਫੜ ਫਿਰ ਭਰਾ, ਇਹਨੂੰ ਪਾਲਸ਼ ਕਰ ਚੱਲ।
ਪਾਲਸ਼ ਕਰ ਦਿੰਨੇ ਭਾ ਇਹਨੂੰ।
ਆਹੋ,
ਇਹੋ ਰੰਗ ਦਾ ਕਰ ਦਈਏ ਇਹਨੂੰ, ਸੇਮ ਕਰ ਦਈਏ?
ਉਹ ਸੇਮ ਹੀ ਕਰੀਦਾ ਯਾਰ, ਹੋਰ ਰੰਗ ਬਦਲਦੀ ਦਾ ਰੋਜ਼ ਹੀ।
ਕਰ ਦਿੰਨੇ ਭਾਜੀ ਇਹਨੂੰ।
ਕਰ ਯਾਰ, ਇਹਨੂੰ ਪਾਲਸ਼ ਕਰ। ਹੈਂ,
ਘੱਟਾ ਹੀ ਬੜਾ ਜੰਮਿਆ, ਇਹਨੂੰ ਕਿੱਥੋਂ ਕੱਢਿਆ ਜੇ?
ਉਹ ਪਾ ਪਾਣੀ ਰੱਖਿਆ ਲਾਗੇ, ਕੀ ਗੱਲ
ਇਹ ਚ ਬਖਤਾ ਰੱਖੀਆਂ ਨਾ ਪੇਟੀ। ਉਹ ਯਾਰ ਪਾਣੀ ਦੀ ਲੋੜ ਪੈ ਜਾਂਦੀ ਹੈ ਭਾ, ਉਹ ਗੱਲਾਂ ਕਰਨ ਦਿਆ ਤੂੰ। ਲਓ ਭਾਜੀ, ਹੋ ਗਿਆ ਜੇ।
ਹੋ ਗਿਆ? ਲਿਆ ਭਰਾ।
ਵੇਖ ਵਿੱਚੋਂ ਮੂੰਹ ਲੱਭਦਾ ਵਾ, ਲੱਭਣ ਡਿਆ ਵਾ।
ਆਹੋ ਯਾਰ, ਆਹੋ ਚਮਕਦਾ ਯਾਰ,
ਮੈਂ ਤੇ ਇੰਨੀ ਰੀਝ ਨਾਲ ਕੀਤੀ ਵੀ ਨਹੀਂ ਪਾਲਸ਼, ਤਜਰਬਾ ਹੀ ਡਿਆ ਬਦਲਣ ਭਾ।
ਹੈ ਨਾ?
ਹੂੰ, ਤੂੰ ਵੀ ਬਹੁਤਾ ਬੋਲਦਾ ਤਜਰਬੇ ਵਾਂਗੂ।
ਉਹ ਭਰਾ ਵਧੀਆ ਕੀਤੀ।
ਆ ਡੱਬੀ ਰੱਖ ਦੇ ਯਾਰ, ਇਹ ਮਿੱਠਾ ਸੋਡਾ ਹੀ ਕਿਤੇ ਐਵੇਂ ਨਾ ਖਾ ਲਈ। ਦੇ ਭਾ ਪੈਸੇ ਦੇ, ਤੇਰੇ ਦਸ ਰੁਪਏ ਬਣ ਗਏ ਆ।
ਭਰਾ, ਦੇ ਦਿੰਨੇ ਪੈਸੇ, ਤੂੰ ਤੇ ਐਂ ਕਾਹਲਾ ਪੈਣ ਦਿਆ ਵਾ, ਐਡੇ ਕਾਹਲੇ ਪੈ ਕੇ ਨਹੀਂ ਮੰਗੀਦੇ ਹੁੰਦੇ ਪੈਸੇ।
ਕੋਈ ਨਹੀਂ, ਦੇ ਦੇ ਭਾ, ਦੇ ਦੇ, ਹੌਲੀ ਹੌਲੀ ਦੇ ਦੇ ਤੂੰ।
ਹੋ ਲੈ, ਉਹ ਟ੍ਰੇਨ ਆ ਗਈ ਮੇਰੀ, ਅੰਨਾ ਮੈਂ ਲੰਘ ਜਾਣੀ ਟ੍ਰੇਨ ਮੇਰੀ।
ਉਹ ਯਾਰ ਇੱਥੇ ਤੇ ਹੈਗਾ ਹੀ ਬੱਸ ਸਟੈਂਡ ਠੀਕ ਆ।